ਸੂਟ ਪਾਉਂਦੀ ਕੀ ਨਕਾਬ ਦਾ। ਏ ਭਾਈ ਕੁੜੀ ਰੁਪਿੰਦਰ ਨੀ, ਮੈਂ ਮਰ ਜਾ, ਮੇਰਾ ਤਾਬੂ ਆ ਗਿਆ ਨੀ। ਸੱਚ ਦੀ ਨੀ, ਮੇਰਾ ਪੁੱਤ ਕੈਸਾ ਹੈ? ਹੋਏ ਬੁੱਲੂ ਢੇਰ ਦਾ ਸੱਚ। ਭੈਣੇ, ਕੋਈ ਭੁੱਲ ਨਾ ਜਾਇਓ, ਉਹਨੂੰ ਰਾਣੀ ਮਾਸੀ ਨੂੰ ਕਾਲਾ ਮਿਲਿਆ ਦਿਓ। ਸਤਿ ਸ੍ਰੀ ਹੂੰ ਤਾਬੂ, ਕੈਸੇ ਹੋ? ਅੱਛੇ ਹੋ? ਤੂੰ ਕੋਟ ਪਾਈ ਫਿਰਦੀ ਐ, ਹੁਣ ਤਾਂ ਲਾ ਦੇ। ਲੈ ਪੀ ਲੋ ਚਾਹ ਹੁਣ ਸੀੜ ਹੈ। ਰੁਪਿੰਦਰ ਆਂਦੀ ਆਂਦੀ ਆ ਸਾਡੇ ਵਾਲੀ ਸਾਹਮਣੇ ਬਾਬੇ ਸਾਡੇ ਵਾਲੀਆਂ ਸਾਡੇ ਨਹੀਂ ਹੁੰਦੀਆਂ ਮੰਮੀ ਹੋਰਾਂ ਜਪਮਨ ਹੋਰਾਂ ਨਹੀਂ ਆਏ ਹੋਏ।
ਜੋ ਮੈਨੂੰ ਗਾਲਾਂ ਦੇਣ ਲੱਗ ਗਿਆ ਫੇਰ। ਹਾਂ।
ਮੈਂ ਲੱਗਦਾ ਉਹ ਉਧਰ ਖੜੀਆਂ ਰੁਪਿੰਦਰ ਹੋਰਾਂ।
ਵੀਹ, ਪੱਚੀ, ਪੰਜਾਹ ਕਿਲੋ ਦੁੱਧ ਨੂੰ ਜਮਾਉਣ ਵਾਸਤੇ ਜਾਗ ਦਾ ਸਿਰਫ ਸਿਰਫ ਇੱਕ ਕਿਣਕਾ ਕਾਫੀ ਹੁੰਦਾ ਹੈ। ਉਹ ਪੱਚੀ ਤੀਹ ਕਿਲੋ ਦੁੱਧ ਦੇ ਵਿੱਚ ਇੱਕ ਜਾਗ ਦਾ ਕਿਣਕਾ, ਦਹੀਂ ਦਾ ਕਿਣਕਾ ਪਾ ਰਹੀ ਨੇ ਦਿੱਤੀ ਕਿ ਜੇ ਸੰਗਤ ਦਾ ਇੱਕ ਕਿਣਕਾ ਤੇਰੇ ਹਿਰਦੇ ਵਿੱਚ ਵਸ ਗਿਆ ਤੇ ਤੇਰੀ ਜ਼ਿੰਦਗੀ ਵਿੱਚ ਸਾਰੇ ਜੀਵਨ ਵਾਸਤੇ ਨਾਮ ਜੰਮ ਜਾਵੇਗਾ, ਪਰ ਇੱਕ ਕਿਣਕਾ ਕੁਸੰਗਤ ਦਾ ਜੇ ਤੇਰੀ ਜੀਵਨ ਦੇ ਵਿੱਚ ਕਿਸੇ ਕੁਸੰਗੀ ਦੀ ਤੈਨੂੰ ਸੰਗਤ ਹੋ ਗਈ ਨਾ, ਜੂਆ ਖੇਡਣ ਵਾਲੇ ਦੀ।
ਟੇਕ ਲਿਆ ਮੱਥਾ, ਮੱਥਾ ਟੇਕ ਲਿਆ। ਇਹ ਤਾਂ ਬਹੁਤ ਖਰਾਬ ਹੈ ਮੁੰਡਾ।
ਹੋਰ ਮਾੜੇ ਕਰਮ ਕਰਨ ਵਾਲੇ ਬੰਦੇ ਦੀ। ਯਾਦ ਰੱਖੀ, ਤੇਰੇ ਇਹ ਨਹੀਂ ਪਤਾ ਸੱਠ ਸਾਲ ਬਰਬਾਦ ਹੋਣਗੇ, ਸੱਤਰ ਅੱਸੀ ਸਾਲ ਬਰਬਾਦ ਹੋਣਗੇ, ਜਾਂ ਫਿਰ ਕਈ ਜਨਮਾਂ ਤੇ ਜਾ ਕੇ ਖਹਿੜਾ ਛੁੱਟੇਗਾ।
ਬਾਬੇ ਕਣੀ ਚੱਕੀ ਜਾਂਦਾ ਬੈਠਾ। ਹੂੰ।
ਗੱਲ ਹੈ ਕਿਣਕੇ ਦੀ ਕਿ ਉਹ ਕਿਣਕਾ ਤੇਰੇ ਹਿਰਦੇ ਵਿੱਚ ਵਸਦਾ ਕਿ ਨਹੀਂ ਵਸਦਾ। ਆਓ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਕਿਰਪਾ ਕਰਦੇ।
ਪਿੰਦਰ ਕੋਲ ਜਾਣਾ, ਉਹ ਦੇਖੀ।
ਸਤਿਗੁਰੂ ਮੈਂ ਪਾਇਆ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਕਰਜ਼ ਸਭ ਸਵਾਰਨਾ, ਸਭਨਾ ਗੱਲਾਂ ਸੁਆਮੀ ਕਿਉ ਨਾ ਵਿਸਾਰੀ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੀ। ਸਾਚੇ ਸਾਹਿਬਾ ਕਿਆ ਨਾਹੀ ਕਰਤੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਹਰ ਸਾਥ ਸੁਖ ਮਨ ਆਇ ਵਸਿਆ ਜਿਨ ਸਦਾ ਮਿਟ ਹੋ ਜਿਸ ਕੀਆਂ ਇਹ ਵਡਿਆਈਆਂ।
ਸੁਣੋ ਸੰਤੋ,
ਨਾਮ ਮੇਰਾ ਆਧਾਰ ਵਾਜੇ, ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਤਾਜਿਆ।
ਸੱਚ ਕੀ ਹੋ ਗਿਆ?
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਡਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਆਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਤੁਟੇ ਜਾਣੀ।
ਸੰਤ ਸਾਜਨ ਭਏ ਸਰਸੇ ਤੋਲੇ ਟੁੱਟੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਨਾਨਕ ਚਰਨ ਲਾਗੇ ਵਾਜੇ ਅਨਹਦ ਤੂਰੀ ਸਲੋ।
ਬਿਨਵੰਤ ਨਾਨਕ ਤੁਰ ਚਰਨ ਲਾਗੇ, ਵਾਜੇ ਅਨਹਦ ਤੂਰੀ ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ।
ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਬੁਰਿਆਈਆਂ ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਦੂਰ।
ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਪੈ ਅਰਦਾਸ। ਹੋਏ ਸੋ ਆਗਿਆ ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਤੁਧ ਆਗੇ ਅਰਦਾਸ ਹਮਾਰੀ। ਦਿਓ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ। ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨਿਦਾਵੈ ਤਾਈ, ਸਭ ਥਾਈ ਹੋਏ ਸਹਾਇ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ ਤਵੈ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲਬੋ ਹੈ। ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਕੀ ਰਹਿ ਨਾ ਪਾਰ ਹੋਈ ਸਭ ਮਿਲੇਂਗੇ ਬਚੈ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਕਾਰਜ ਆਵੇ ਰਾਸ,
ਸੋਚੋ।
ਪੂਰਾ ਪ੍ਰਭ ਆਰਾਧਿਆ,
ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ, ਰੁੱਸ ਗਿਆ।
ਪੂਰਾ ਜਾ ਕਾ ਨਾਉ।
ਉੱਠ ਖੜ ਚੰਗਾ।
ਨਾਨਕ ਪੂਰਾ ਪਾਇਆ,
ਇਹਨਾਂ ਦੀ ਇੱਕ ਭਰਜਾਈ ਦਾ ਇਹੀ ਆ ਹੈ, ਇੱਕ ਤਾਂ ਆਹ ਭਰਜਾਈ ਜਿਹੜੀ ਆ ਹੈ।
ਪੂਰੇ ਕੇ ਗੁਣ ਗਾਓ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ।
ਹਾਂ, ਇੱਕ ਤਾਂ ਇਹੀ। ਅੱਛਾ, ਇਹ ਵੱਡੀ ਹੈ।
ਦਰਸ਼ਨ ਪਰਸੈ ਗੁਰੇ।
ਅੱਛਾ,
ਵਾਹਿਗੁਰੂ ਸਾਹਿਬ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੀ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੀ। ਹਰ ਹਰ ਚਰਨ ਹਿਰਦੈ ਉਰ ਧਾਰੀ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੀ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੀ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੀ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੀ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੀ। ਜੋ ਜਨ ਪਾਰ ਬ੍ਰਹਮ ਆਪਣੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖੜ ਜਾ ਨੀ ਮੇਰੇ ਕੋਲ।
ਚਲੋ ਜੀ, ਭੋਗ ਪੈ ਗਿਆ ਤੇ ਹੁਣ ਸਰੋਪੇ ਦਿੱਤੇ ਗਏ ਬਾਬਾ ਜੀ ਨੂੰ। ਇਹ ਆਪਣੇ ਵਿਊਵਰਸ ਤਲਵੰਡੀ ਤੋਂ ਆਏ ਹੋਏ ਨੇ ਇਹਨਾਂ ਦੇ। ਇਹ ਭੈਣ ਦਾ ਵੀ ਚੈਨਲ ਹੈ ਜਿਨ੍ਹਾਂ ਦੇ ਆਪਾਂ ਪਾਠ ਤੇ ਗਏ ਤੇ ਇਹ ਇਹਨਾਂ ਨੇ ਬੁਲਾਏ ਸੀ ਪਾਠ ਤੇ। ਆਪਣੇ ਵੀ ਬਲੌਗ ਦੇਖਦੇ ਨੇ, ਵੀਡੀਓ ਦੇਖਦੇ ਨੇ ਨਾਲੇ। ਤੇ ਆਪਾਂ ਇਹ ਵਿਚਾਰੇ ਇਕੱਲੇ ਸੀਗੇ, ਮੇਰੇ ਨਾਲ ਮਿਲ ਕੇ ਇਹਨਾਂ ਦਾ ਚਲੋ ਟਾਈਮ ਪਾਸ ਹੋ ਗਿਆ ਵਧੀਆ। ਅਸੀਂ ਇਕੱਠੇ ਇਕੱਠੇ ਰਹਿ ਕੇ, ਇਕੱਲੇ ਜਿਹਨੂੰ ਔਖਾ ਲੱਗਦਾ ਹੈ ਨਾ। ਮਾਮੀ, ਸਾਰਿਆਂ ਨੂੰ ਜ਼ਿਆਦਾ ਸਹੇਲੀ ਮੈਂ ਆ ਤੁਹਾਡੀ। ਆਪਾਂ ਬਚਪਨ ਦੀਆਂ ਸਹੇਲੀਆਂ। ਉਹ ਆਪਾਂ ਸਹੇਲੀਆਂ, ਉਹ ਮਾਮੀ ਬਣ ਜੀ। ਇੱਕ ਮੇਰੀ ਮਾਮੀ ਆ ਬੈਠੀ ਹੈ, ਇੱਕ ਮੇਰੀ ਮਾਮੀ ਬਚਪਨ ਦੀ ਆ ਬੈਠੀ ਹੈ। ਆਪਾਂ ਬਚਪਨ ਦੀ ਮਾਮੀ ਹੈ ਮੇਰੀ। ਖੜ ਜਾਓ ਇੱਥੇ, ਚਲੋ ਖੜ ਜਾਓ। ਯਾਰ ਮੂਰ ਦੀ ਬਣਾਉਣਾ ਮੈਂ ਤਾਂ ਬਲੌਗ।
ਤੇ ਤਾਂ ਲੰਘਣਗੇ ਮੈਨੂੰ ਲੱਗਦਾ।
ਇੱਧਰ ਦੀ ਲੰਘਣਗੇ, ਇੱਧਰ ਦੀ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਤਾਂ ਰੋਟੀ ਨਹੀਂ ਖਾਣ ਲੱਗੀ, ਮੈਂ ਬਾਅਦ ਚੋਂ ਖਾਵਾਂਗੀ। ਮੇਰਾ ਮਾਮਾ ਸਪੈਸ਼ਲ ਕਹਿ ਕੇ ਆਇਆ ਉਧਰ।
ਇੱਕ ਪਾਸੇ ਕਰੀਆਂ ਡੀ ਜਾਣ ਇਹਨਾਂ ਦੀ
ਇਹ ਤਾਂ ਫਿਰ ਕਰਨੀ ਪਊ।
ਉੱਥੇ ਕਿ ਤੌਰੀਆ ਟੰਗਿਆ ਪਿਆ ਨਵਾਂ ਜਿਹਾ।
ਚੱਲेंगे ਬਾਬੂ, ਚੱਲੇ ਗੁਰਦੁਆਰੇ। ਆ ਜਾ ਤੂੰ ਤਾਂ। ਹਾਂ, ਉਹ ਤਾਂ ਉਹ ਉਧਰ ਦੀ ਜਾਣਗੇ, ਇੱਧਰ ਰਸਤਾ ਨਹੀਂ ਮੈਨੂੰ। ਆਪਾਂ ਉਰੋਂ ਹੀ ਖੜ ਜਾਓ, ਇੱਥੋਂ ਦੀ ਹੋ ਜਾਂਗੇ।
ਇਹ ਤਾਂ ਰਹਿਣ ਦੇ ਇੱਥੇ ਤਾਂ।
ਰੋੜੇ ਚੁੱਭਦੇ ਨੇ ਮਾਸੀ, ਪਹਿਲਾਂ ਪਿਛਲੀ ਵਾਰ ਬਹੁਤ ਉਹ ਸੀ।
ਪਿਛਲੇ ਸਾਲ ਪਹਿਲਾਂ ਉਹ ਵਾਲੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆਪਾਂ ਹੀ ਬਸ ਚੱਲੇ।
ਉਰੋਂ ਦੀ ਆ ਜਾ, ਇੱਥੇ ਮੂਹਰੇ ਹੋਵਾਂਗੇ, ਉਰੋਂ ਹੀ ਹੋ ਜਾਂਗੇ ਕੋਈ ਨਾ।
ਆਪਾਂ ਇੱਥੇ ਰਾਜਾਂ।
ਕਿਸੇ ਨੇ ਜਾਣਾ ਹੈਂ?
ਹੋਰ ਨਾ, ਚੱਲ ਕੋਈ ਨਾ। ਤੇ ਕੁੜੀ ਹੋ ਰਹੀ
ਆ ਤਰਨੇ ਤਾਂ
ਹੈ। ਅਸੀਂ ਆਖਿਆ ਇੱਥੇ ਸਾਰੇ ਮਿਲ ਜਾਂਦੀਆਂ।
ਹਾਂ, ਪੂਰੀ ਆਉਂਦੀ ਆ, ਆਉਂਦੀ ਆ। ਹਜੇ ਤਾਂ ਹਜੇ ਤਾਂ ਨਹੀਂ ਜਾਂਦੇ ਕੋਈ।
ਸਤਨਾਮ
ਹਾਂ ਮਹਾਰਾਜ ਨੂੰ ਮੈਂ ਆਈਆਂ ਭੱਜ ਕੇ ਜੋੜੇ ਲਾ ਕੇ ਆਈ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹਾਏ ਹਾਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।